ਕਿ ਇਸ ਚੈਨਲ ਦੇ ਉੱਪਰ ਲਾਈਵ ਜੁੜੋ ਤਾਂ ਕਿ ਆਪਾਂ ਅੱਗੇ ਦਾ ਲੈਕਚਰ ਸ਼ੁਰੂ ਕਰ ਸਕੀਏ। ਸੋ ਅੱਜ ਆਪਾਂ ਬੈਸਟ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ, ਪਸ਼ੂਆਂ ਦੇ ਸੰਬੰਧਿਤ, ਪਸ਼ੂਆਂ ਦੇ ਵਿੱਚ ਆਉਣ ਵਾਲੀ ਕਮਜ਼ੋਰੀ ਬਾਰੇ ਆਪਾਂ ਗੱਲਬਾਤ ਕਰਾਂਗੇ। ਐਨੀਮਲ ਵੀਕਨੈਸ ਬਾਰੇ ਆਪਾਂ ਅੱਜ ਖੁੱਲ੍ਹ ਕੇ ਚਰਚਾ ਕਰਾਂਗੇ। ਸੋ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਦੇ ਉੱਪਰ ਲਾਈਵ ਜੁੜੋ ਤਾਂ ਕਿ ਆਪਾਂ ਅੱਗੇ ਦਾ ਵਿਸ਼ਾ ਸ਼ੁਰੂ ਕਰ ਸਕੀਏ। ਸੋ ਆਪਾਂ ਗੱਲਬਾਤ ਦਾ ਵਿਸ਼ਾ ਸ਼ੁਰੂ ਕਰ ਰਹੇ ਹਾਂ। ਸੋ ਆਪਣਾ ਵਿਸ਼ਾ ਰਹਿਣ ਵਾਲਾ ਅੱਜ ਦਾ ਐਨੀਮਲ ਵੀਕਨੈਸ, ਕਮਜ਼ੋਰੀ। ਸੋ ਉਹਦੇ ਆਪਾਂ ਕਾਰਨ, ਲੱਛਣ ਤੇ ਬਚਾਅ ਤੇ ਮੈਨੇਜਮੈਂਟ ਬਾਰੇ ਆਪਾਂ ਸਭ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਦਰਸ਼ਕਾਂ ਨੂੰ ਬੇਨਤੀ ਕਿ ਜੁੜੋ ਇਸ ਚੈਨਲ ਦੇ ਉੱਪਰ ਤਾਂ ਕਿ ਆਪਾਂ ਵਿਸ਼ਾ ਕੁ ਸ਼ੁਰੂ ਕਰ ਸਕੀਏ। ਸੋ ਸਾਥੀਓ, ਅੱਜ ਅਸੀਂ ਆਮ ਮਿਲਣ ਵਾਲੀ ਸਮੱਸਿਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਮ ਹੀ ਪਸ਼ੂਆਂ ਦੇ ਵਿੱਚ ਕਮਜ਼ੋਰੀ ਦੇਖਣ ਨੂੰ ਆਪਾਂ ਨੂੰ ਮਿਲ ਜਾਂਦੀ ਹੈ। ਸੋ ਆਪਾਂ ਅੱਜ ਇਹਦੇ ਲੱਛਣ, ਕਾਰਨ ਤੇ ਇਸ ਤੋਂ ਬਚਣ ਦੇ ਲਈ ਆਪਾਂ ਕੀ ਕੀ ਪਸ਼ੂਆਂ ਨੂੰ ਕਰ ਸਕਦੇ ਹਾਂ ਤੇ ਡਾਇਗਨੋਸਿਸ ਕੀ ਪਛਾਣ ਕਰ ਸਕਦੇ ਹਾਂ, ਸਭ ਬਾਰੇ ਚਰਚਾ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਕਈ ਵਾਰ ਪਸ਼ੂ ਖਾਂਦਾ ਪੀਂਦਾ ਵੀ ਸਹੀ ਹੁੰਦਾ, ਲੇਕਿਨ ਸੁਸਤ ਰਹਿੰਦਾ, ਉੱਠਦਾ ਨਹੀਂ ਤੇ ਦੁੱਧ ਘੱਟ ਹੋ ਜਾਂਦਾ। ਸੋ ਇਹ ਸਭ ਸਾਰੀਆਂ ਨਿਸ਼ਾਨੀਆਂ ਕਮਜ਼ੋਰੀ ਵੱਲ ਇਸ਼ਾਰਾ ਕਰਦੀ ਹੁੰਦੀਆਂ ਪਸ਼ੂ ਦੇ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਮਜ਼ੋਰੀ ਹੁੰਦੀ ਕੀ ਹੈ, ਹੈ ਕੀ ਕਮਜ਼ੋਰੀ, ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਡੈਫੀਨੇਸ਼ਨ ਕਮਜ਼ੋਰੀ ਦੀ, ਸੋ ਆਪਾਂ ਦੱਸ ਦਈਏ ਕਿ ਕਮਜ਼ੋਰੀ ਇੱਕ ਬਿਮਾਰੀ ਦੀ ਨਹੀਂ, ਕਈ ਬਿਮਾਰੀਆਂ ਦਾ ਸਮੂਹ ਨਤੀਜਾ ਹੈ। ਨੰਬਰ 2 ਦੇ ਉੱਪਰ ਖੂਨ ਦੀ ਘਾਟ, ਖੂਨ ਦੀ ਕਮੀ। ਸੋ ਆਪਾਂ ਗੱਲ ਕਰ ਰਹੇ ਹਾਂ ਪਸ਼ੂਆਂ ਦੇ ਵਿੱਚ ਆਉਣ ਵਾਲੀ ਕਮਜ਼ੋਰੀ ਬਾਰੇ। ਸੋ ਆਪਾਂ ਨੂੰ ਸਮਝਣਾ ਪਹਿਲਾਂ ਇਹ ਜ਼ਰੂਰੀ ਹੈ ਕਿ ਪਸ਼ੂਆਂ ਵਿੱਚ ਕਮਜ਼ੋਰੀ ਹੈ ਕੀ। ਸਭ ਤੋਂ ਪਹਿਲਾਂ ਤਾਂ ਬਿਮਾਰੀਆਂ ਦਾ ਨਤੀਜਾ, ਨੰਬਰ 2 ਦੇ ਉੱਪਰ ਖੂਨ ਦੀ ਘਾਟ, ਨੰਬਰ 3 ਦੇ ਉੱਪਰ ਮੈਟਾਬੋਲਿਕ ਗੜਬੜ, ਨੰਬਰ 4 ਦੇ ਉੱਪਰ ਤਾਕਤ ਦੀ ਕਮੀ, ਨੰਬਰ 5 ਦੇ ਉੱਪਰ ਇਨਫੈਕਸ਼ਨ, ਨੰਬਰ 6 ਦੇ ਉੱਪਰ ਕੀੜਿਆਂ ਦੀ ਭਰਮਾਰ। ਸੋ ਹੁਣ ਆਪਾਂ ਕਾਰਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਕਮਜ਼ੋਰੀ ਦੇ, ਕੀ ਕੀ ਕਾਰਨਾਂ ਕਰਕੇ ਤੁਹਾਡੇ ਪਸ਼ੂ ਦੇ ਵਿੱਚ ਵੀਕਨੈਸ ਭਾਵ ਕਮਜ਼ੋਰੀ ਆ ਸਕਦੀ ਆ। ਬਹੁਤ ਜ਼ਿਆਦਾ ਕਾਰਨ ਨੇ ਜਿਸ ਦੀ ਵਜ੍ਹਾ ਕਰਕੇ ਤੁਹਾਡੇ ਪਸ਼ੂ ਦੇ ਵਿੱਚ ਕਮਜ਼ੋਰੀ ਆ ਸਕਦੀ ਆ। ਕਾਰਨਾਂ ਦੇ ਵਿੱਚ ਪਹਿਲਾ ਕਾਰਨ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ, ਖੂਨ ਦੀ ਘਾਟ। ਇਹ ਕਾਰਨ ਕਾਹਦੀ ਹੁੰਦੀ ਆ? ਨੰਬਰ 1 ਦੇ ਉੱਪਰ ਜੂਆਂ, ਟਿੱਕ, ਚਿੱਚੜ ਕਹਿ ਦਈਏ, ਅੰਦਰੂਨੀ ਕੀੜੇ।
ਕੀੜਿਆਂ ਦੀ ਵਜ੍ਹਾ ਕਰਕੇ ਵੀ ਖੂਨ ਦੀ ਕਮੀ ਆ ਜਾਂਦੀ ਹੈ। ਲੋਹੇ ਦੀ ਘਾਟ ਤੇ ਲੰਮੀ ਬਿਮਾਰੀ ਕਰਕੇ ਆਇਰਨ ਦੀ ਕਮੀ। ਜੇਕਰ ਤੁਹਾਡੇ ਪਸ਼ੂ ਨੂੰ ਕੋਈ ਜ਼ਿਆਦਾ ਲੰਮੀ ਟਾਈਮ ਤੋਂ ਕੋਈ ਬਿਮਾਰੀ ਪ੍ਰਭਾਵਿਤ ਕਰ ਰਹੀ ਹੈ ਤਾਂ ਕਮਜ਼ੋਰੀ ਆਉਣਾ ਇੱਕ ਸੁਭਾਵਿਕ ਹੈ। ਬਿਮਾਰੀ ਕਰਕੇ ਵੀ ਤੁਹਾਡਾ ਪਸ਼ੂ ਕਮਜ਼ੋਰ, ਵੀਕਨੈਸ ਦੀ ਲਪੇਟ ਵਿੱਚ ਆ ਸਕਦਾ। ਸੋ ਨੰਬਰ 2 ਦੇ ਉੱਪਰ ਆਪਾਂ ਗੱਲ ਕਰਾਂਗੇ ਪੋਸ਼ਣ ਦੀ ਕਮੀ। ਇਹਦੇ ਵਿੱਚ ਆ ਜਾਂਦੇ ਨੇ ਪ੍ਰੋਟੀਨ ਕਮੀ। ਨੰਬਰ 2 ਦੇ ਉੱਪਰ ਮਿਨਰਲ ਮਿਕਸਚਰ ਦੀ ਘਾਟ ਤੇ ਵਿਟਾਮਿਨ ਦੀ ਕਮੀ, ਜਿਹਦੇ ਵਿੱਚ A, B, D3 ਆ ਜਾਂਦੇ ਨੇ। ਨੰਬਰ 3 ਦੇ ਉੱਪਰ ਕਾਰਨਾਂ ਦੀ ਆਪਾਂ ਗੱਲ ਕਰਦੇ ਹਾਂ। ਵੀਕਨੈਸ ਦੇ ਕਾਰਨ ਨੰਬਰ 3 ਦੇ ਉੱਪਰ ਪੈਰਾਸਾਈਟ, ਜਿਹਦੇ ਵਿੱਚ ਰਾਊਂਡ ਵਰਮ, ਨੰਬਰ 2 ਦੇ ਉੱਪਰ ਆ ਜਾਂਦੇ ਨੇ ਟੇਪਵਰਮ, ਨੰਬਰ 3 ਦੇ ਉੱਪਰ ਥਲੀਰੀਆ, ਨੰਬਰ 4 ਤੇ ਬੇਬੀਸਸ। ਇਹ ਬਿਮਾਰੀਆਂ ਕਰਕੇ ਵੀ ਤੁਹਾਡੇ ਪਸ਼ੂ ਦੇ ਵਿੱਚ ਵੀਕਨੈਸ ਆਉਣਾ ਇੱਕ ਸੁਭਾਵਿਕ ਗੱਲ ਹੋ ਜਾਂਦੀ ਹੈ। ਅਗਲਾ ਕਾਰਨ ਆ ਜਾਂਦਾ ਦੁੱਧ ਦੇਣ ਤੋਂ ਬਾਅਦ। ਇਹਦੇ ਵਿੱਚ ਆ ਜਾਂਦੇ ਨੇ ਮਿਲਕ ਫੀਵਰ, ਨੰਬਰ 2 ਦੇ ਉੱਪਰ ਕੀਟੋਸਿਸ। ਨੰਬਰ 3 ਦੇ ਉੱਪਰ ਆ ਜਾਂਦਾ ਕੈਲਸ਼ੀਅਮ ਤੇ ਫਾਸਫੋਰਸ ਦੀ ਕਮੀ। ਨੰਬਰ 4 ਦੇ ਉੱਪਰ ਆ ਜਾਂਦਾ ਹੈਗਾ ਇੰਬੈਲੈਂਸ। ਇੰਬੈਲੈਂਸ ਦੀ ਵਜ੍ਹਾ ਕਰਕੇ ਵੀ ਤੁਹਾਡੇ ਪਸ਼ੂ ਦੇ ਵਿੱਚ ਕਮਜ਼ੋਰੀ ਭਾਵ ਵੀਕਨੈਸ ਦੀ ਕਮੀ ਆ ਜਾਂਦੀ ਹੈ। ਕੈਲਸ਼ੀਅਮ, ਫਾਸਫੋਰਸ ਤੇ ਕੀਟੋਸਿਸ ਦੀ ਵਜ੍ਹਾ ਕਰਕੇ ਤੇ ਮਿਲਕ ਫੀਵਰ, ਜਦੋਂ ਤੁਹਾਡਾ ਪਸ਼ੂ ਦੁੱਧ ਤੇ ਹੁੰਦਾ ਪਰੰਤੂ ਉਹਨੂੰ ਮਿਲਕ ਫੀਵਰ ਦੀ ਬੁਖਾਰ ਜਾਂ ਆ ਜਾਂਦਾ ਹੈਗਾ ਤੇ ਉਹਦੇ ਵਿੱਚ ਵੀ ਤੁਹਾਡਾ ਪਸ਼ੂ ਕਈ ਵਾਰ ਕਮਜ਼ੋਰੀ ਦੇ ਵਿੱਚ ਚਲਾ ਜਾਂਦਾ ਬਾਅਦ ਦੇ ਵਿੱਚ। ਸੋ ਅਗਲਾ ਕਾਰਨ ਇਨਫੈਕਸ਼ਨ। ਜੇਕਰ ਤੁਹਾਡੇ ਜਾਨਵਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ਨ ਡਿਸੀਜ਼ ਜਾਂ ਬਿਮਾਰੀਆਂ ਜਿਹਨੂੰ ਕਹਿ ਦਿੰਦੇ ਹਾਂ, ਜੇਕਰ ਤੁਹਾਡਾ ਪਸ਼ੂ ਕਿਸੇ ਵੀ ਇਨਫੈਕਸ਼ਨ ਤੋਂ ਪਰੇਸ਼ਾਨ ਆ, ਜਿਹਦੇ ਵਿੱਚ ਪ੍ਰੈਗਨੈਂਸੀ, ਯੂਟਰਸ, ਕੋਈ ਵੀ ਇਨਫੈਕਸ਼ਨ ਹੋ ਸਕਦੀ ਆ, ਤਾਂ ਵੀ ਤੁਹਾਡੇ ਪਸ਼ੂ ਦੇ ਵਿੱਚ ਵੀਕਨੈਸ ਆਉਣਾ ਇੱਕ ਸੁਭਾਵਿਕ ਗੱਲ ਰਹਿ ਜਾਂਦੀ ਆ, ਜਿਹਦੇ ਵਿੱਚ ਕਿ ਸੈਪਟੀਸੀਮੀਆ ਤੇ ਪਨਮੋਨੀਆ, ਫੇਫੜਿਆਂ ਦੀ ਇਨਫੈਕਸ਼ਨ ਜਾਂ ETB ਬੱਕਰੀਆਂ ਦੇ ਵਿੱਚ ਹੋ ਜਾਂਦੀ ਆ, ਤਾਂ ਜਿਹਦੇ ਵਿੱਚ ਪਸ਼ੂ ਡੀਹਾਈਡਰੇਟ ਹੋ ਜਾਂਦਾ ਤੇ ਜਸਤ, ਬੁਖਾਰ, ਪਾਣੀ ਦੀ ਘਾਟ ਵਗੈਰਾ ਹੋ ਜਾਂਦੀ ਆ। ਉਹਦੇ ਕਰਕੇ ਵੀ ਤੁਹਾਡੇ ਜਾਨਵਰ ਦੇ ਵਿੱਚ ਕਮਜ਼ੋਰੀ ਆਉਣਾ ਇੱਕ ਸੁਭਾਵਿਕ ਗੱਲ ਹੈ। ਵੀਕਨੈਸ ਦੀ ਪ੍ਰੋਬਲਮ ਦੇ ਨਾਲ ਤੁਹਾਡਾ ਪਸ਼ੂ। ਸੋ ਹੁਣ ਕਮਜ਼ੋਰੀ ਦੇ ਆਪਾਂ ਲੱਛਣਾਂ ਦੀ ਗੱਲ ਕਰਾਂਗੇ, ਕੀ ਕੀ ਲੱਛਣ ਤੁਹਾਡੇ ਪਸ਼ੂ ਦੇ ਵਿੱਚ ਤੁਹਾਨੂੰ ਦਿਖਾਈ ਦੇਣਗੇ।
ਕੀ ਕੀ ਲੱਛਣ ਤੁਹਾਡੇ ਪਸ਼ੂ ਦੇ ਵਿੱਚ ਦਿਖਾਈ ਦੇਣਗੇ? ਨੰਬਰ ਦੇ 1 ਦੇ ਉੱਪਰ ਆਪਾਂ ਗੱਲਬਾਤ ਕਰਾਂਗੇ, ਪਸ਼ੂ ਸੁਸਤ ਹੋਵੇਗਾ, ਉੱਠਣ ਵਿੱਚ ਦਿੱਕਤ ਆਵੇਗੀ। ਨੰਬਰ 2 ਦੇ ਉੱਪਰ ਭੁੱਖ ਘੱਟ ਜਾਂ ਬੰਦ ਹੋਵੇਗੀ, ਆਫ ਫੀਡ ਜਾਨਵਰ ਤੁਹਾਡਾ ਹੋਵੇਗਾ। ਨੰਬਰ 3 ਦੇ ਉੱਪਰ ਅੱਖਾਂ ਧਸੀਆਂ ਪਈਆਂ, ਚਾਲ ਢਿੱਲੀ, ਦੁੱਧ ਘੱਟ, ਸਾਹ ਤੇਜ਼ ਹੋਵੇਗਾ। ਕਈ ਵਾਰ ਕੰਪਣਾ ਵੀ ਪਸ਼ੂ ਸ਼ੁਰੂ ਕਰ ਦਿੰਦਾ, ਜਿਹਨੂੰ ਆਪਾਂ ਕੰਬਣਾ ਕਹਿ ਦਿੰਦੇ ਹਾਂ। ਸੋ ਹੁਣ ਆਪਾਂ ਇਸ ਵੀਕਨੈਸ ਨੂੰ ਪਛਾਣਨ ਦੇ ਕੀ ਕੀ ਤਰੀਕੇ ਹੋ ਸਕਦੇ ਆ, ਉਹਨਾਂ ਬਾਰੇ ਡਿਸਕਸ ਕਰਾਂਗੇ ਤੁਹਾਡੇ ਨਾਲ। ਸੋ ਆਪਾਂ ਲੱਛਣਾਂ ਬਾਰੇ ਗੱਲਬਾਤ ਕਰਕੇ ਹਟੇ ਹਾਂ। ਸੋ ਹੁਣ ਆਪਾਂ ਡਾਇਗਨੋਸਿਸ ਕੀ ਕੀ ਕਰਾਂਗੇ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ veterinary ਡਾਕਟਰ ਨੰਬਰ ਦੇ ਉੱਪਰ ਇੱਕ ਨੰਬਰ ਦੇ ਉੱਪਰ ਟੈਂਪਰੇਚਰ ਚੈੱਕ ਕੀਤਾ ਜਾਵੇਗਾ ਜੀ। ਨੰਬਰ 2 ਦੇ ਉੱਪਰ Rectal examination. Number 3 ਦੇ ਉੱਪਰ ਬਲੱਡ ਟੈਸਟ, HB, CBC, PCV ਤੇ ਹਿਸਟਰੀ। ਨੰਬਰ 4 ਦੇ ਉੱਪਰ ਆਪਾਂ ਹਿਸਟਰੀ ਜਾਣਾਂਗੇ ਕਿ ਪਸ਼ੂ ਨੂੰ ਬੁਖਾਰ ਜਾਂ ਕੋਈ ਲੰਮੀ ਬਿਮਾਰੀ ਤੋਂ ਤਾਂ ਨਹੀਂ ਪਸ਼ੂ ਜੂਝ ਰਿਹਾ ਜਿਹਦੇ ਕਰਕੇ ਇਹ ਵੀਕਨੈਸ ਦੀ ਪ੍ਰੋਬਲਮ ਦੇ ਨਾਲ ਜੂਝ ਰਿਹਾ। ਸੋ ਹੁਣ ਆਪਾਂ ਇਹ ਗੱਲ ਕਰਕੇ ਹਟੇ ਸੀ ਕਿ veterinary ਡਾਕਟਰ ਕੀ ਕੀ ਡਾਇਗਨੋਸਿਸ ਕਰੇਗਾ। ਸੋ ਹੁਣ ਆਪਾਂ ਇਲਾਜ ਦੇ ਸੰਬੰਧ ਵਿੱਚ ਗੱਲ ਕਰਦੇ ਹਾਂ। ਕਮਜ਼ੋਰ ਜਾਨਵਰਾਂ ਦਾ ਇਲਾਜ ਕਿਵੇਂ ਕਰਾਂਗੇ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਇਹਦੇ ਵਿੱਚ ਇੰਜੈਕਸ਼ਨਾਂ ਦੀ ਵਰਤੋਂ ਕਰਾਂਗੇ। ਇਹ ਵੀ ਨੰਬਰ 2 ਦੇ ਉੱਪਰ ਵੈਰੀਵਨ ਜਾਂ ਨਿਊਰੋਕਾਈਨ ਇੰਜੈਕਸ਼ਨ ਦੀ ਆਪਾਂ ਵਰਤੋਂ ਕਰ ਸਕਦੇ ਹਾਂ। ਨੰਬਰ 3 ਦੇ ਉੱਤੇ ਆਇਰਨ ਫਾਸਫੋਰਸ ਇੰਜੈਕਸ਼ਨ ਦੀ ਵਰਤੋਂ ਕਰਾਂਗੇ। ਨੰਬਰ 4 ਦੇ ਉੱਪਰ ਆਪਾਂ ਕੈਲਸ਼ੀਅਮ ਇੰਜੈਕਸ਼ਨ ਦੀ ਵਰਤੋਂ ਕਰ ਸਕਦੇ ਹਾਂ। ਨੰਬਰ 6 ਦੇ ਉੱਪਰ ਆਪਾਂ ਆਈਵੀ ਫਲੂਇਡ ਦੇ ਸਕਦੇ ਹਾਂ ਜਾਨਵਰ ਨੂੰ, ਜੇਕਰ ਜ਼ਿਆਦਾ ਤੁਹਾਡਾ ਜਾਨਵਰ ਡੀਹਾਈਡਰੇਟ ਦੇ ਵਿੱਚ ਵਗ ਗਿਆ, ਜ਼ਿਆਦਾ ਕਮਜ਼ੋਰੀ ਮਹਿਸੂਸ ਕਰ ਰਿਹਾ ਤਾਂ ਆਈਵੀ ਫਲੂਇਡ ਦਿੱਤੇ ਜਾਂਦੇ ਨੇ। ਉਹ ਫਲੂਇਡ ਕੀ ਕੀ ਦਿੱਤੇ ਜਾਂਦੇ ਨੇ, ਇਹ ਸਾਡੇ ਚੈਨਲ ਦੇ ਉੱਪਰ ਵੀਡੀਓ ਬਣਾਈ ਹੋਈ ਹੈ ਜੀ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਸੋ ਇਸ ਤਰ੍ਹਾਂ ਦੀਆਂ ਵੀਡੀਓ ਸਾਡੇ ਚੈਨਲ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਸੋ ਲੀਵਰ ਟੌਨਿਕ ਵੀ ਜਾਨਵਰ ਨੂੰ ਦੇ ਸਕਦੇ ਹਾਂ। ਸੋ ਸਭ ਤੋਂ ਮੇਨ ਗੱਲ ਕਿ ਬਿਨਾਂ ਜਾਂਚ ਕੀਤੇ ਹੋਏ ਜਾਨਵਰ ਨੂੰ ਕੋਈ ਵੀ ਮੈਡੀਸਨ ਨਾ ਦਿਓ। ਬਿਨਾਂ ਜਾਂਚ, ਨੋ ਮੈਡੀਸਨ, ਕੋਈ ਵੀ ਮੈਡੀਸਨ ਨਾ ਦਿਓ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਮੈਨੇਜਮੈਂਟ ਬਾਰੇ, ਕੀ ਕੀ ਆਪਾਂ ਪ੍ਰਬੰਧ ਕਰਾਂਗੇ। ਸੋ ਹੁਣ ਆਪਾਂ ਮੈਨੇਜਮੈਂਟ ਬਾਰੇ ਗੱਲਬਾਤ ਕਰਦੇ ਹਾਂ ਕਮਜ਼ੋਰ ਪਸ਼ੂਆਂ ਦੇ ਲਈ। ਪਸ਼ੂਆਂ ਲਈ ਆਪਾਂ ਕੀ ਕੀ ਪ੍ਰਬੰਧ ਮੈਨੇਜਮੈਂਟ ਕਰਾਂਗੇ। ਸਭ ਤੋਂ ਪਹਿਲਾਂ ਤਾਂ ਖੁਰਾਕ, ਨੰਬਰ 2 ਦੇ ਉੱਪਰ, ਜਿਹਦੇ ਵਿੱਚ ਖੁਰਾਕ ਦੇ ਵਿੱਚ ਹਰਾ ਚਾਰਾ, ਸੁੱਕਾ ਚਾਰਾ ਤੇ ਦਾਣਾ ਆ ਜਾਂਦਾ। ਨੰਬਰ 2 ਦੇ ਉੱਪਰ ਮਿਨਰਲ ਮਿਕਸਚਰ ਦੇਵਾਂਗੇ। ਨੰਬਰ 3 ਦੇ ਉੱਪਰ ਕੀੜੇ ਮਾਰ ਦਵਾਈ ਦਾ ਛਿੜਕਾਅ ਮਹੀਨੇ ਦੇ ਵਿੱਚ ਇੱਕ ਵਾਰ ਜ਼ਰੂਰ ਕਰਾਂਗੇ, ਇੱਕ ਵਾਰ 1 ਮੰਥ। ਨੰਬਰ 4 ਦੇ ਉੱਪਰ ਜੋ ਕਿ ਹਰ ਇੱਕ ਪਸ਼ੂ ਪਾਲਣ ਨੂੰ ਚਾਹੀਦਾ, ਸਾਫ਼ ਸਫਾਈ ਤੇ ਸਾਫ਼ ਸੁਥਰਾ ਮਾਹੌਲ, ਜਿਹਦੇ ਵਿੱਚ ਪਾਣੀ, ਸਾਫ਼ ਪਾਣੀ ਤੇ ਸੁੱਕੀ ਜਗ੍ਹਾ, ਗਰਮੀ ਤੇ ਸਰਦੀਆਂ ਦੇ ਵਿੱਚ ਆਰਾਮਦਾਇਕ ਹਵਾ ਆ ਜਾਂਦੀ ਹੈ। ਸੋ veterinary ਦੇ ਤੌਰ 'ਤੇ ਪ੍ਰਬੰਧ ਪਸ਼ੂਆਂ ਦੇ ਵਿੱਚ ਜੋ ਆ ਜਾਂਦੇ ਨੇ, ਉਹਨਾਂ ਬਾਰੇ ਵੀ ਆਪਾਂ ਚਰਚਾ ਕਰਦੇ ਹਾਂ, ਜਿਹਦੇ ਵਿੱਚ ਰੈਗੂਲਰ ਡਿਵਰਮਿੰਗ ਆ ਜਾਂਦੀ ਹੈ, ਬੈਲੈਂਸ ਫੀਡ। ਨੰਬਰ 3 ਦੇ ਉੱਪਰ ਵੈਕਸੀਨੇਸ਼ਨ ਟਾਈਮ, ਟਾਈਮ ਟਾਈਮ ਤੇ ਪਸ਼ੂ ਨੂੰ ਵੈਕਸੀਨ ਲਵਾਓ। ਤੇ ਮਿਨਰਲ, ਜੇਕਰ ਤੁਹਾਡਾ ਜਾਨਵਰ ਕਿਸੇ ਬਿਮਾਰੀ ਤੋਂ ਪੀੜਤ ਹੈ ਤਾਂ ਅਰਲੀ ਟ੍ਰੀਟਮੈਂਟ, ਛੇਤੀ ਤੋਂ ਛੇਤੀ ਇਲਾਜ ਜਾਨਵਰ ਦਾ ਕਰਵਾਓ ਜੇਕਰ ਤੁਹਾਡਾ ਜਾਨਵਰ ਕਿਸੇ ਬਿਮਾਰੀ ਤੋਂ ਪੀੜਤ ਹੈ। ਸੋ ਇਹ ਸੀਗੀ ਵੀਡੀਓ ਜੋ ਕਿ ਆਪਣੇ ਕਮਜ਼ੋਰ ਜਾਨਵਰਾਂ ਦੇ ਵਿੱਚ ਆਪਾਂ ਨੂੰ ਕਮਜ਼ੋਰੀ ਦੇਖਣ ਨੂੰ ਮਿਲਦੀ ਹੈ, ਆਪਾਂ ਉਹਦੇ ਕੀ ਕਾਰਨ ਤੇ ਕੀ ਲੱਛਣ ਤੇ ਕੀ ਉਹਦਾ ਡਾਇਗਨੋਸਿਸ ਕਰਾਂਗੇ, ਇਸ ਬਾਰੇ ਇਹ ਵੀਡੀਓ ਬਣਾਈ ਗਈ ਹੈ। ਸੋ ਸਾਨੂੰ ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਕਿ ਅੱਗੇ ਤੋਂ ਜੋ ਕਿ ਅਸੀਂ ਟੌਪਿਕ 'ਤੇ ਗੱਲ ਕਰਦੇ ਹੁੰਦੇ ਹਾਂ ਉਹ ਸਾਰੀ ਦੀ ਸਾਰੀ ਵੀਡੀਓ ਤੁਸੀਂ ਸਹੀ ਤੇ ਸਹੀ ਢੰਗ ਨਾਲ ਦੇਖ ਸਕੋ ਤੇ ਆਪਣੇ ਆਰਥਿਕ ਆਮਦਨ ਦੇ ਵਿੱਚ ਵਾਧਾ ਕਰ ਸਕੋ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।